ਟੋਲ ਪਲਾਜ਼ਿਆਂ ਦੀ, ਮੈਂ ਕਿਹਾ ਉੱਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲਿਆਂ ਨੇ ਕਿਹਾ ਕਿ ਭਾਈ ਬਹੁਤੇ ਕਾਰਡ ਅਸੀਂ ਇਸ਼ੂ ਨਹੀਂ ਕੀਤੇ ਹੁੰਦੇ ਤੇ ਕਈ ਫੇਕ ਇਸ਼ੂ ਕਾਰਡ ਬਣਾ ਕੇ ਵੀ ਟੋਲ ਪਲਾਜ਼ਿਆਂ ਤੋਂ ਲੰਘ ਜਾਂਦੇ ਨੇ।
ਹੂੰ
ਮਿੰਟੂ ਜੀ, ਇਹ ਕੀ ਮਸਲਾ ਹੈ ਜੀ? ਇਹਦੇ 'ਚ ਕਈ ਕਈ ਵਾਰੀ ਇਹ ਰੌਲਾ ਪੈਂਦਾ ਰਿਹਾ ਇਹ ਕਾਰਡਾਂ ਵਾਲਾ, ਝੰਡਿਆਂ ਵਾਲਾ, ਪੋਸਟਰਾਂ ਵਾਲਾ, ਇਹ ਵੀ ਥੋੜ੍ਹਾ ਜਿਹਾ ਕਰਿਓ ਸਾਂਝਾ ਸਾਡੇ ਨਾਲ
ਹੂੰ ਨਹੀਂ ਦੇਖੋ, ਪਿਛਲੇ ਦਿਨਾਂ 'ਚ ਜਿਹੜੀ ਸਖਤਾਈ ਹੋਈ ਆ ਟੋਲ ਪਲਾਜ਼ਿਆਂ ਤੇ, ਕੁਝ ਕਿਸਾਨ ਆਗੂਆਂ ਨੇ ਹੀ ਕਿਹਾ ਸੀਗਾ ਕਿ ਭਾਈ ਤੁਸੀਂ ਦੇਖੋ, ਆਪਦਾ ਚੈੱਕ ਕਰੋ, ਤੇ ਉਹਨਾਂ ਨੇ ਚੈੱਕ ਕੀਤਾ ਤੇ ਦੱਸਦੇ ਆ ਕਿ ਇੱਕ ਮਹੀਨੇ ਦੇ ਵਿੱਚ ਹੀ ਚਾਰ ਸੌ ਦੇ ਕਰੀਬ ਜਿਹੜਾ ਕਾਰਡ ਆ ਉਹ ਫਰਜ਼ੀ ਉਹਨਾਂ ਨੇ ਫੜਿਆ, ਜਿੰਨੇ ਨਿਕਲ ਗਏ ਉਹ ਵੱਖਰੇ ਆ।
ਜੀ। ਹੂੰ
ਮਤਲਬ ਕਿ ਇੰਨੇ ਵੱਡੇ ਪੱਧਰ ਤੇ ਕਾਰਡ ਬਣਾਏ ਆ ਕਿਸਾਨ ਜਥੇਬੰਦੀਆਂ ਦੇ, ਕਿਉਂਕਿ ਦਿੱਲੀ ਵਾਲਾ ਜਿਹੜਾ ਸੀਗਾ ਨਾ ਅੰਦੋਲਨ, ਉਹ ਤੋਂ ਬਾਅਦ ਟੋਲ ਪਲਾਜ਼ਿਆਂ ਤੇ ਵੀ ਬਹੁਤ ਦੇਰ ਬੈਠੇ ਰਹੇ ਕਿਸਾਨ ਆਗੂ। ਟੋਲ ਪਲਾਜ਼ਿਆਂ ਵਾਲਿਆਂ ਨੇ ਵੀ ਸੋਚਿਆ ਕਿ ਇਹਨਾਂ ਨੂੰ ਰਾਜੀ ਰੱਖੋ, ਠੀਕ ਹੈ, ਗੱਲ ਇਹ ਆ ਕਿ ਬਈ ਇਹ ਸੱਜਣ ਰਾਜੀ ਰਹਿਣਗੇ ਤੇ ਆਪਾਂ ਵੀ, ਤਾਂ ਉਹਨਾਂ ਨੇ ਆਖਿਆ ਤੁਸੀਂ ਲੰਘੀ ਜਾਇਆ ਕਰੋ।
ਜੀ, ਹੂੰ ਜੀ।
ਤੇ ਬਈ ਇਹ ਇਹਨਾਂ ਤੇ ਠਾਠ ਬਾਠ ਲੈਂਦੇ ਸੀ ਗਾਂਹ, ਫਿਰ ਇਹਨਾਂ ਨੇ ਗਾਂਹ ਦੂਜਿਆਂ ਨੂੰ ਵੀ ਵਰਕਰਾਂ ਨੂੰ ਦਿੱਤੇ, ਆਪਣੇ ਕੈਡਰ ਨੂੰ।
ਹੂੰ
ਉਹ ਗਾਂਹ ਦੀ ਗਾਂਹ ਚੱਲਦਾ ਸਿਸਟਮ ਇੱਥੋਂ ਤੱਕ ਚੱਲ ਗਿਆ ਕਿ ਬੱਸਾਂ ਵਾਲੇ ਵੀ ਲਈ ਫਿਰਦੇ ਨੇ ਹੁਣ ਤਾਂ, ਦੱਸਦੇ ਆ ਕਈ ਕਾਰਾਂ ਵਾਲੇ ਵੀ ਲਈ ਫਿਰਦੇ ਨੇ ਸਭ।
ਹੂੰ ਜੀ, ਕਾਰਾਂ ਵਾਲੇ ਲਈ ਫਿਰਦੇ ਨੇ, ਬਿਲਕੁਲ।
ਉਹ ਹਰੇਕ ਦੂਜੀ ਤੀਜੀ ਗੱਡੀ ਤੇ ਤੁਹਾਨੂੰ ਝੰਡਾ ਮਿਲ ਜਾਏਗਾ।
ਹੂੰ
ਇੱਦਾਂ ਲੱਗਦਾ ਵੀ ਜਿੱਦਾਂ ਕਿਸਾਨ ਆਗੂ ਹੀ ਸਾਰਾ ਪੰਜਾਬ ਬਣ ਗਿਆ।
ਸਾਰੇ ਤੁਰੇ ਫਿਰਦੇ ਜੀ।
ਕਿਸਾਨ ਤੇ ਚਲੋ ਹੈਗੇ ਹੀ ਆ, ਪਰ ਗੱਲ ਇਹ ਆ ਕਿ ਮੈਂ ਦੇਖਿਆ ਕਿ ਟੋਲ ਪਲਾਜ਼ਿਆਂ ਤੇ ਸਭ ਇਹ ਤੇ ਪੂਰਾ ਮਤਲਬ ਕਿ ਰੋਬ ਸ਼ੋਬ ਨਾਲ ਡੋਪ ਸ਼ੋਪ ਲਾਇਆ ਹੁੰਦਾ, ਤਾਂ ਵੱਡੀਆਂ ਗੱਡੀਆਂ ਨੇ ਲਗਜ਼ਰੀ, ਪਾਸੇ ਹਟ ਜਾਓ ਪਾਸੇ।
ਹੂੰ ਹੂੰ ਹੂੰ
ਤਾਂ ਹੁਣ ਇਹਨਾਂ ਨੇ ਕੁਝ ਕਿਸਾਨ ਆਗੂਆਂ ਨੇ ਕਿਹਾ ਕਿ ਸਖਤੀ ਕਰੋ। ਤੁਹਾਨੂੰ ਪਤਾ ਹੈ ਕਿ ਰਾਏਕੋਟ ਏਰੀਏ ਚੋਂ ਸਾਡੇ ਸੱਜਣ ਹੀ ਆ ਪੱਤਰਕਾਰ ਸੰਤੋਖ ਜੀ, ਉਹਨਾਂ ਨੇ ਖਬਰ ਲਾਈ ਸੀ ਸਭ ਤੋਂ ਪਹਿਲਾਂ, ਇਹ ਕਈ ਮਹੀਨੇ ਪਹਿਲਾਂ, ਤਾਂ ਉਹਨਾਂ ਨੂੰ ਸਗੋਂ ਧਮਕਾਉਣਾ ਸ਼ੁਰੂ ਕਰ ਦਿੱਤਾ ਕੁਝ ਆਗੂਆਂ ਨੇ, ਇਹ ਹੈ ਉਹ।
ਜੀ ਜੀ। ਹੂੰ ਜੀ।
ਅੱਜ ਹੁਣ ਤੁਸੀਂ ਦੇਖੋ, ਅੱਜ ਭਾਸਕਰ ਨੇ ਸਾਰੀ ਡਾਟਾ ਦੇ ਨਾਲ ਉਹ ਲਾਤੀ ਸਟੋਰੀ ਤੁਹਾਡੀ ਕਿ ਚਾਰ ਸੌ ਤੋਂ ਵੱਧ ਕਾਰਡ ਹੁਣ ਤੱਕ ਇੱਕ ਮਹੀਨੇ 'ਚ ਫੜੇ ਗਏ।
ਹੂੰ ਨੋ।
ਕਿਆ ਯਾਰ ਤੁਸੀਂ ਤੇ ਮਤਲਬ ਕਿ ਇਹ ਜੋ ਜਥੇਬੰਦਕ ਤਾਕਤ ਹੈ ਨਾ, ਹੁਣ ਉਹ ਜਥੇਬੰਦਕ ਤਾਕਤ ਦੀ ਜਿਹੜੀ ਪੱਤ ਹੈ ਨਾ, ਉਹ ਰੋਲਣ 'ਚ ਹੋ ਗਏ ਹੋ ਕਿ ਬਈ ਹਰੇਕ ਪਾਸੇ।
ਹੂੰ ਬਿਲਕੁਲ।
ਫਿਰ ਤਾਂ ਹੀ ਤੁਹਾਨੂੰ ਮੁਫਤਖੋਰ ਕਹਿੰਦੇ, ਮਿਹਣੇ ਮਾਰਦੇ ਆ ਵੀ ਇਹ ਤਾਂ ਭੁੱਖੇ ਆ, ਹਰੇਕ ਥਾਂ ਤੋਂ ਦਾਅ ਲਾਉਣਾ ਹੈ।
ਹੂੰ ਹੂੰ ਆਹ ਫ੍ਰੀ ਵਾਲੇ ਪਾਸੇ ਨੂੰ ਹਰੇਕ ਥਾਂ ਤੇ ਭੱਜ।
ਤਾਂ ਫਿਰ ਕਿਸਾਨੀ, ਹਾਂਜੀ, ਇਹਦੇ 'ਚ ਕਿਸਾਨੀ ਦੀ ਬਦਨਾਮੀ ਹੁੰਦੀ ਹੈ ਨਾ ਸਰ, ਠੀਕ ਹੈ।
ਜੀ।
ਹਾਂ, ਇਹਦਾ ਹੱਲ ਹੋਣਾ ਚਾਹੀਦਾ। ਟੋਲ ਪਲਾਜ਼ਿਆਂ ਦੇ ਰੇਟ ਇੰਨੇ ਜ਼ਿਆਦਾ, ਮੈਂ ਉਸ ਹੱਕ 'ਚ ਹਾਂ।
ਜੀ।
ਮੈਂ ਰਾਜਸਥਾਨ ਦੇ ਇੱਕ ਟੋਲ ਪਲਾਜ਼ੇ ਬਾਰੇ ਦੇਖ ਰਿਹਾ ਸੀ ਕਿ ਜਿਹਦੀ ਲਾਗਤ ਸ਼ਾਇਦ ਅਠਾਰਾਂ ਸੌ ਕਰੋੜ ਸੀਗੀ, ਜੋ ਉਹ ਮਤਲਬ ਕਿ ਪ੍ਰੋਜੈਕਟ ਸੀ, ਤਾਂ ਅੱਠ ਹਜ਼ਾਰ ਕਰੋੜ ਰੁਪਈਆ ਉੱਥੋਂ ਇਕੱਠਾ ਕੀਤਾ ਗਿਆ।
ਜੀ। ਕਿਆ ਬਾਤ।
ਅੱਠ ਹਜ਼ਾਰ ਕਰੋੜ ਰੁਪਈਆ। ਕਿ ਇਹਨਾਂ ਚੀਜ਼ਾਂ ਤੇ ਰੋਕ ਲੱਗੇ, ਰੇਟ ਜਿਹੜੇ ਵਾਜਬ ਰੱਖੇ ਜਾਣ, ਸਰਵਿਸ ਵਧੀਆ ਦਿੱਤੀ ਜਾਵੇ, ਸਹੂਲਤਾਂ ਵਧੀਆ ਦਿੱਤੀਆਂ ਜਾਣ, ਮੈਂ ਉਸ ਹੱਕ 'ਚ ਹਾਂ।
ਜੀ। ਹੂੰ ਜੀ।
ਪਰ ਆਹ ਜਿਹੜਾ ਅਸੀਂ ਆਪਦਾ ਜਲੂਸ ਕੱਢ ਰਹੇ ਹਾਂ ਨਾ, ਮਾਫ ਕਰਨਾ, ਇਹ ਗਲਤ ਆ।
ਹੂੰ ਗਲਤ ਹੈ ਬਿਲਕੁਲ।
ਤੇ ਉਦੋਂ ਜਦੋਂ ਕਿਸਾਨ ਆਗੂਆਂ ਨੇ ਕਿਹਾ ਸੀਗਾ ਜਦੋਂ ਕਿਸਾਨ ਆਗੂਆਂ ਨੂੰ ਕਿਹਾ ਗਿਆ ਸੀਗਾ ਕੁਛ, ਮਤਲਬ ਕਿ ਬੁੱਧੀਜੀਵੀਆਂ ਵੱਲੋਂ, ਪੱਤਰਕਾਰਾਂ ਵੱਲੋਂ, ਤੇ ਉਦੋਂ ਤਾਂ ਪੈਂਦੇ ਸੀ। ਹੁਣ ਆਪ ਹੀ ਇਹਨਾਂ ਨੇ ਵੇਖੋ ਕਿਹਾ ਹੋਏਗਾ ਟੋਲ ਵਾਲਿਆਂ ਨੂੰ ਕਿ ਫੜੋ ਇਹਨਾਂ ਨੂੰ, ਤਾਂ ਦੇਖ ਲਓ ਕਿ ਸੈਂਕੜੇ ਕਾਰਡ ਜਿਹੜੇ ਕੁਛ ਦਿਨਾਂ ਦੇ ਵਿੱਚ ਹੀ ਫੜੇ ਗਏ ਆ।
ਜੀ। ਹੂੰ। ਜੀ, ਦੀਪ ਕਿੰਦਾ ਜੀ ਦੱਸ ਰਹੇ ਨੇ, ਕਹਿੰਦੇ ਭਾਜੀ ਹਜ਼ਾਰ ਰੁਪਏ ਦੇ ਵਿੱਚ ਤੇ ਕਾਰਡ ਬਣਾ ਦਿੰਦੇ ਆ ਕਹਿੰਦੇ।
ਅੱਛਾ, ਮੁੱਲ ਦੇ ਰਹੇ ਨੇ, ਕਿਆ ਬਾਤ ਹੈ।
ਹੂੰ।
ਮੈਂ ਮੈਂ ਤੇ ਇੱਕ ਵਾਰੀ ਮੈਂ ਤੁਹਾਨੂੰ ਕੀ ਦੱਸਾਂ ਕਿ ਇੱਕ ਐਨ ਆਰ ਆਈ ਨੇ ਮੈਨੂੰ ਦੱਸਿਆ, ਬਾਹਰੋਂ ਆਏ ਨੇ,
ਜੀ। ਹੂੰ।
ਕਿਤੇ ਜਾ ਰਹੇ ਸੀ, ਕਹਿੰਦਾ ਮੇਰੇ ਕੋਲ ਵੀ ਹੈ ਕਾਰਡ। ਮੈਂ ਕਿਹਾ ਤੇਰਾ ਹਾਂਜੀ ਸਰ।
ਐਨ ਆਰ ਆਈ ਕੋਲੇ, ਕਮਾਲ ਹੈ।
ਮੈਂ ਕਿਹਾ ਨਹੀਂ ਨਹੀਂ, ਮੈਂ ਯਾਰ ਨਾਲ ਬੈਠਾ, ਪਲੀਜ਼ ਟੋਲ ਮੈਂ ਦੇ ਦਿੰਦਾ, ਹੋਰ ਦੱਸ ਸਰ।
ਹੂੰ।
ਮੈਂ ਚਲੋ ਠੀਕ ਆ, ਜ਼ਿੰਦਗੀ ਦੇ ਇੱਕ ਪੜਾਅ 'ਚ ਜਦੋਂ ਭੁੱਖੇ ਮਰਦੇ ਸੀ ਬਥੇਰਾ ਕੁਛ ਕੀਤਾ, ਪਰ ਜਦੋਂ ਪਰਮਾਤਮਾ ਨੇ ਇੰਨੇ ਜੋਗਾ ਕੀਤਾ ਨਾ ਵੀ ਠੀਕ ਹੈ, ਪੇਡ ਹੀ ਸਰਵਿਸ ਲੈਂਦੇ ਆ, ਹੱਥ ਹੀ ਜੋੜੀ ਦੇ ਭਰਾਵਾ ਰਹਿਣ ਦੇ।
ਜੀ। ਹੂੰ।
ਯਾਰ ਦੋਸਤ ਵੀ ਹੈ ਨਾ ਜਿਹੜੇ, ਜਿਨ੍ਹਾਂ ਦੇ ਆਪਦੇ ਕਾਰੋਬਾਰ ਤੇ ਕਿਤੇ ਉਹਨਾਂ ਕੋਲ ਚੀਜ਼ ਲੈਣ ਚਲੇ ਜਾਈਏ ਤੇ ਉਹ ਨਹੀਂ ਨਹੀਂ ਹੱਥ ਜੋੜ ਕੇ ਆਖੀਦਾ ਨਹੀਂ ਯਾਰ।
ਹੂੰ।
ਜੇ ਪਹਿਲਾਂ ਸ਼ਾਇਦ ਫ੍ਰੀ ਚੱਲਦਾ ਹੁੰਦਾ ਸੀ ਆ ਕੰਮ, ਹੁਣ ਜੇ ਰੱਬ ਨੇ ਕੀਤਾ ਤਾਂ ਨਹੀਂ।
ਜੀ, ਉਹ ਇੱਕ ਦੌਰ ਹੁੰਦਾ, ਇੱਕ ਮੌਕਾ ਹੁੰਦਾ ਚ।
ਜੇ ਤੁਹਾਡੇ ਕੋਲ ਦਸ ਵੀਹ ਲੱਖ ਦੀ ਗੱਡੀ ਹੈ ਨਾ, ਇਟ ਮੀਨ ਕਿ ਤੁਸੀਂ ਪੰਜ ਸੌ ਹਜ਼ਾਰ ਦਾ ਟੋਲ ਦੇ ਸਕਦੇ ਹੋ, ਐਡੀ ਵੱਡੀ ਗੱਲ ਨਹੀਂ ਹੈ।
ਹੂੰ। ਹਾਂ।
ਤੇ ਉੱਥੇ ਜਾ ਕੇ ਤਾਂ ਅਰਕ ਜਿੱਡੀ ਬੋਤਲ ਲੈ ਲੈਂਦੇ ਨੇ ਚੰਡੀਗੜ੍ਹ ਜਾ ਕੇ, ਚਾਰ ਹਜ਼ਾਰ ਦੀ, ਤਿੰਨ ਹਜ਼ਾਰ ਦੀ, ਦੋ ਹਜ਼ਾਰ ਦੀ, ਸਾਰੇ ਨਹੀਂ ਪਰ ਉਹ ਲਗਜ਼ਰੀ ਗੱਡੀਆਂ ਵਾਲੇ।
ਜੀ ਜੀ। ਹੂੰ। ਜੀ।
ਤੇ ਫਿਰ ਜੇ ਕਾਰਡ ਨਹੀਂ ਤੁਹਾਡੇ ਕੋਲ ਤੇ ਯਾਰ ਉਹ ਗਲਤ ਹੈ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ।